ਦਿੱਲੀ ਦੇ ਨਕਸ਼ਿਆਂ ਤੇ ਚੱਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਪੁਤਲਾ ਕਿਉਂ ਫੂਕਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦਾ?
ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਜਿਹੜੀਆਂ ਨੱਪ ਰਹੇ ਆ, ਬਿਨਾਂ ਪੈਸੇ ਦੇਣ ਤੋਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ, ਉਹਦਾ ਸਖਤ ਵਿਰੋਧ ਹੋ ਰਿਹਾ ਅੱਜ।
ਪੁਤਲੇ ਦੇ ਨਾਲ ਨਾਲ ਤੁਸੀਂ ਗਲਾਸੀ ਰੱਖੀ ਸੀ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਉਹ ਗਲਾਸੀ ਵਿੱਚ ਕੀ ਸੀ? ਗਲਾਸੀ ਰੱਖਣ ਦਾ ਕਾਰਨ ਕੀ ਸੀ ਜੀ?
ਗਲਾਸੀ ਦੇ ਵਿੱਚ ਹੈ ਤਾਂ ਪੈਟਰੋਲ ਸੀ, ਲੇਕਿਨ ਉਹ ਇੱਕ ਦਿਖਾਇਆ ਗਿਆ ਵਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ, ਇਹ ਪੈਗ ਲਾ ਕੇ, ਸ਼ਰਾਬ ਪੀ ਕੇ ਜਿਹੜਾ ਵਾ ਹਰ ਬਿਆਨ ਦਿੰਦਾ, ਇਹਨੂੰ ਕੋਈ ਹੋਸ਼ ਹਵਾਸ਼ ਨਹੀਂ ਰਹਿੰਦਾ ਕਿ ਮੈਂ ਕੀ ਬੋਲਣਾ। ਕਿਸਾਨਾਂ ਨੂੰ ਕਿੱਦਾਂ ਝੋਨਿਆਂ ਦੇ ਵਿੱਚ ਜਿਹੜਾ ਵਾ ਲੰਮੇ ਪਾਇਆ ਗਿਆ, ਝੋਨਿਆਂ ਦੇ ਵਿੱਚ ਦੀ ਲੋਕ ਕਿਸਾਨ ਭੱਜੇ ਆ, ਉਹਨਾਂ ਤੇ ਡਾਂਗ ਸੋਟਾ ਜਿਹੜਾ ਵੱਡਾ ਚਲਾਇਆ ਗਿਆ ਔਰ ਜ਼ਖਮੀ ਵੀ ਕੀਤੇ ਗਏ, ਕੁਝ ਅਰੈਸਟ ਵੀ ਕੀਤੇ ਗਏ ਆ। ਮੁੱਖ ਮੰਤਰੀ ਜਿਹੜਾ ਵਾ ਉਹ ਇਸ ਵੇਲੇ ਇੱਕ ਨਾਂ ਦਾ ਮੁੱਖ ਮੰਤਰੀ ਰਹਿ ਗਿਆ ਵਾ। ਪੰਜਾਬ ਤੇ ਰਾਜ ਕੇਜਰੀਵਾਲ ਦਿੱਲੀ ਵਾਲੇ ਕਰ ਰਹੇ ਆ।
ਅੱਜ ਰੰਗਲਾ ਪੰਜਾਬ ਕਿੱਥੋਂ ਦਿਸਦੀ? ਵਾਕਈ ਰੰਗਲਾ ਪੰਜਾਬ ਬਣ ਰਿਹਾ ਅੱਜ?
ਰੰਗਲਾ ਪੰਜਾਬ ਤਾਂ ਬੜੀ ਦੂਰ ਦੀ ਗੱਲ ਰਹਿ ਗਈ, ਜਿਹੜਾ ਉਹਦਾ ਹਰਿਆਪਾ ਨਾ ਉਹ ਦਿੱਲੀ ਦੇ ਦਬਾਅ ਥੱਲੇ ਨੱਪਿਆ ਗਿਆ ਵਾ। ਇਹ ਸਾਰਾ ਝੂਠ ਬੋਲਿਆ ਗਿਆ। ਹਜ਼ਾਰ ਹਜ਼ਾਰ ਖਾਤੇ ਦੀ ਗੱਲ ਕੀਤੀ ਕਿ ਬੀਬੀਆਂ ਦੇ ਖਾਤੇ 'ਚੋਂ ਝੂਠ ਬੋਲਿਆ ਗਿਆ। ਔਰ ਜਿਹੜੀ ਗੱਲ ਇਹਨਾਂ ਨੇ ਕੀਤੀ ਕਿ ਕਿਸਾਨਾਂ ਦੇ ਧਰਨੇ ਨਹੀਂ ਲੱਗਣਗੇ, ਉਹਦਾ ਕਹਿਣ ਦਾ ਅਸਲ ਮਤਲਬ ਇਹ ਸੀਗਾ ਕਿ ਮੈਂ ਧਰਨੇ ਲਾਉਣ ਨਹੀਂ ਦੇਣੇ, ਆਪਣੀਆਂ ਮਰਜ਼ੀਆਂ ਦੇ ਨਾਲ ਕਾਨੂੰਨ ਲਿਆਵਾਂਗੇ ਔਰ ਆਪਣੀ ਮਰਜ਼ੀ ਦੇ ਨਾਲ ਲਾਗੂ ਕਰਾਂਗੇ, ਇਹਨਾਂ ਨੂੰ ਧਰਨੇ ਲਾਉਣ ਨਹੀਂ ਦੇਣੇ। ਉਹ ਕਰ ਰਿਹਾ ਵਾ। ਤਾਂ ਹੀ ਕੇਜਰੀਵਾਲ ਕਹਿੰਦਾ ਸੀ ਨਾ ਕਿ ਸਾਡਾ ਬੰਦਾ ਸੁਲਝਿਆ ਹੋਇਆ ਵਾ, ਇਹਨਾਂ ਨੂੰ ਪਤਾ ਵਾ ਕੰਮ ਕਰਨ ਦਾ। ਮਤਲਬ ਉਹਦਾ ਕਹਿਣ ਦਾ ਸੀ ਕਿ ਇਹਨਾਂ ਨੂੰ ਠੱਗੀਆਂ ਮਾਰਨ ਦਾ ਪਤਾ ਵਾ, ਇਹਨਾਂ ਪੈਸਾ ਕਿੱਦਾਂ ਕਰੋੜਾਂ ਇਕੱਠਾ ਕਰਨਾ ਇਹਨਾਂ ਨੂੰ ਪਤਾ ਵਾ। ਪਰ ਕੇਜਰੀਵਾਲ ਕੋਲ ਦਿੱਲੀ ਕੁਝ ਨਹੀਂ ਰਿਹਾ, ਇਸੇ ਕਰਕੇ ਤਾਂ ਉਹ ਆਪਣੇ ਬੰਦੇ ਲਿਆ ਕੇ ਪੰਜਾਬ ਸੈੱਟ ਕਰ ਰਿਹਾ। ਔਰ ਜਿਹੜੀਆਂ ਲੈਂਡ ਪੂਲਿੰਗ ਲਿਆਂਦੀ ਆ, ਇਹ ਕੇਜਰੀਵਾਲ ਦੀ ਸਿਆਸਤ ਆ। ਇਹ ਪਿੰਡਾਂ ਦੇ ਵਿੱਚ ਬੀਬੀਆਂ ਨੂੰ ਭੇਜਿਆ ਜਾ ਰਿਹਾ ਕਿਸੇ ਸਕੀਮਾਂ ਦੇ ਨਾਲ, ਪਿੰਡਾਂ ਦੇ ਵਿੱਚ ਨਸ਼ਾ ਵਰਤਾਇਆ ਜਾ ਰਿਹਾ। ਔਰ ਜਿਹੜੀ ਤੁਸੀਂ ਧਾਰੀਵਾਲ ਦੀ ਗੱਲ ਕੀਤੀ ਆ, 3 ਸਾਲ ਉਹ ਮੰਤਰੀਪੁਣਾ ਕਰ ਗਿਆ, ਮੰਤਰੀ ਰਿਹਾ ਮਹਿਕਮੇ, ਲੇਕਿਨ ਉਹ ਮੰਤਰੀ ਦਾ ਜਿਹੜਾ ਜੇਸੀ ਦਾ ਮੰਤਰੀ ਸੀ, ਉਹ ਤਾਂ ਮੰਤਰਾਲਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਕੇ ਵਡਾਲੀ ਦੀਆਂ, ਜਿੱਥੇ ਕਿ ਕਿਸਾਨ ਵੀਰਾਂ ਵੱਲੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਵਾ। ਗੱਲਬਾਤ ਵੀ ਕਰਾਂਗੇ ਕਿਸਾਨ ਵੀਰਾਂ ਨਾਲ, ਅਜਿਹਾ ਕੀ ਮਨ 'ਚ ਰੋਸ ਆ ਗਿਆ ਵੀ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਫੂਕਣਾ ਪਿਆ ਵਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਪ੍ਰਧਾਨ ਸਾਹਿਬ ਨਾਲ ਨੇ। ਪ੍ਰਧਾਨ ਸਾਹਿਬ, ਆਪਣਾ ਨਾਂ ਦੱਸ ਕੇ, ਆਪਣੀ ਜਥੇਬੰਦੀ ਦਾ ਨਾਂ ਦੱਸ ਕੇ, ਅੱਜ ਪੁਤਲਾ ਕਿਉਂ ਫੂਕਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦਾ?
ਮੈਂ ਬਲਜਿੰਦਰ ਸਿੰਘ ਸਭਰਾ, ਜ਼ੋਨ ਬਾਬਾ ਨਿਰੋਧ ਸਿੰਘ ਤੋਂ ਜ਼ੋਨ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਥੇਬੰਦੀ ਵੱਲੋਂ ਅੱਜ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ। ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਜਿਹੜੀਆਂ ਨੱਪ ਰਹੇ ਆ, ਉਹਨਾਂ ਦਾ ਵਿਰੋਧ ਕਰ ਰਹੇ ਆ, ਕਿਉਂਕਿ ਸਰਕਾਰ ਜਿਹੜੀ ਆ ਉਹਨਾਂ ਦੇ ਜਿਹੜੇ ਖਾਤਿਆਂ 'ਚ ਪੈਸੇ ਨਹੀਂ ਪਾ ਰਹੀ, ਬਿਨਾਂ ਪੈਸੇ ਦੇਣ ਤੋਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ, ਉਹਦਾ ਸਖਤ ਵਿਰੋਧ ਹੋ ਰਿਹਾ ਅੱਜ।
ਪਰ ਮੈਨੂੰ ਦੱਸੋ ਵੀ ਕੱਲ ਜਿਹੜੀ ਘਟਨਾ ਹੋਈ ਹੈ, ਕੱਲ ਘਟਨਾ ਹੋਈ ਕਿੱਥੇ ਆ, ਕਿੰਨਾ ਕੁ ਵੱਡਾ ਵਿਰੋਧ ਕੀਤਾ ਗਿਆ? ਇਹ ਪ੍ਰਸ਼ਾਸਨ ਦੀ ਗੱਲ ਕਰੀਏ, ਕਿੰਨੀ ਕੁ ਵੱਡੀ ਤਾਦਾਦ ਪ੍ਰਸ਼ਾਸਨ ਪਹੁੰਚਿਆ ਸੀ, ਕਿਸਾਨ ਵੀਰਾਂ ਨਾਲ ਕਿੰਨਾ ਕੁ ਧੱਕਾ ਹੋਇਆ ਉੱਥੇ?
ਕਿਸਾਨ ਵੀਰਾਂ ਦੇ ਨਾਲ ਬਹੁਤ ਜ਼ਿਆਦਾ, ਤੁਸੀਂ ਵੀਡੀਓ ਵੇਖੀਆਂ ਵਾ, ਕਿਸਾਨਾਂ ਨੂੰ ਕਿੱਦਾਂ ਝੋਨਿਆਂ ਦੇ ਵਿੱਚ ਜਿਹੜਾ ਵਾ ਲੰਮੇ ਪਾਇਆ ਗਿਆ, ਝੋਨਿਆਂ ਦੇ ਵਿੱਚ ਦੀ ਲੋਕ ਕਿਸਾਨ ਭੱਜੇ ਆ, ਉਹਨਾਂ ਤੇ ਡਾਂਗ ਸੋਟਾ ਜਿਹੜਾ ਵੱਡਾ ਚਲਾਇਆ ਗਿਆ ਔਰ ਜ਼ਖਮੀ ਵੀ ਕੀਤੇ ਗਏ, ਕੁਝ ਅਰੈਸਟ ਵੀ ਕੀਤੇ ਗਏ ਆ। ਔਰ ਉਹਨਾਂ ਨੂੰ ਜਿਹੜਾ ਵਾ ਜ਼ਮੀਨਾਂ ਦੇ ਪੈਸੇ ਦੇਣ ਤੋਂ ਬਿਲਕੁਲ ਜਿਹੜਾ ਸਰਕਾਰ ਵੱਲੋਂ ਜਵਾਬ ਆ ਕਿ ਅਸੀਂ ਪੈਸੇ ਨਹੀਂ ਦੇਣੇ ਇਹਦੇ, ਜਬਰੀ ਜ਼ਮੀਨਾਂ ਜਿਹੜੀਆਂ ਕਬਜ਼ੇ ਕਰਾਂਗੇ। ਔਰ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਐਲਾਨ ਕਰ ਚੁੱਕੇ ਆ, ਜਿਸ ਤਰ੍ਹਾਂ ਐਮਪੀ ਦੇ ਵਿੱਚ ਐਲਾਨ ਕੀਤਾ ਕਿ ਕਿਸਾਨਾਂ ਜਿੱਥੇ ਸਾਨੂੰ ਜ਼ਮੀਨ ਦੀ ਲੋੜ ਪੈਂਦੀ ਆ, ਅਸੀਂ ਜ਼ਮੀਨਾਂ ਤੇ ਕਬਜ਼ੇ ਕਰਾਂਗੇ, ਲੇਕਿਨ ਇਹਦੇ ਬਾਵਲ ਇਹ ਜਿਹੜਾ ਅਸੀਂ ਕਿਸਾਨਾਂ ਨੂੰ ਇਹਦਾ ਮੁਆਵਜ਼ਾ ਜਿਹੜਾ ਉਹ ਨਹੀਂ ਦੇਵਾਂਗੇ। ਇਹ ਉਹਦੇ ਆਧਾਰ ਤੇ ਸਰਕਾਰਾਂ ਚੱਲ ਰਹੀਆਂ।
ਪਰ ਕੀ ਲੱਗਦਾ ਵੀ ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਬਿਨਾਂ ਪੈਸਿਆਂ ਤੋਂ ਕਿਸ ਤਰ੍ਹਾਂ ਧੱਕਾ ਕਰ ਸਕਦੇ ਨੇ, ਬਿਨਾਂ ਪੈਸਿਆਂ ਤੋਂ ਕਿਸ ਤਰ੍ਹਾਂ ਜਿਹੜਾ ਖਰੀਦ ਸਕਦੇ ਨੇ? ਕੀ ਲੱਗਦਾ ਇਸ ਤਰ੍ਹਾਂ ਦੀ ਧੱਕੇਸ਼ਾਹੀ ਜਿਹੜੀ ਆ ਉਹ ਬਰਦਾਸ਼ਤ ਕਰੋਗੇ ਤੁਸੀਂ?
ਇਹ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਹੋਣੀ, ਕਿਉਂਕਿ ਬਿਨਾਂ ਪੈਸਿਆਂ ਤੋਂ ਜ਼ਮੀਨ ਜਦੋਂ ਰਿਕਵਾਇਰ ਕਰਨਗੇ ਤਾਂ ਕਿਸਾਨ ਕਿੱਥੇ ਜਾਊਗਾ? ਇਹੀ ਕਿਸਾਨ ਦੀ ਜ਼ਮੀਨ ਜਿਹੜੀ ਆ, ਇਹੀ ਸਾਡੀ ਰੋਜੀ ਰੋਟੀ ਆ। ਜੇ ਰੋਜੀ ਰੋਟੀ ਸਰਕਾਰ ਨੇ ਖੋਹ ਲਈ ਤਾਂ ਬਾਕੀ ਕਿਸਾਨ ਕੋਲ ਕੀ ਰਹਿ ਗਿਆ? ਇਸ ਕਰਕੇ ਇਹਦਾ ਜ਼ਬਰਦਸਤ ਜਿਹੜਾ ਵਿਰੋਧ ਕੀਤਾ ਜਾਊਗਾ। ਇਹ ਜ਼ਮੀਨਾਂ ਦੇ ਕਬਜ਼ੇ ਜਿਹੜੇ ਉਹ ਬਿਨਾਂ ਪੈਸਿਆਂ ਤੋਂ ਨਹੀਂ ਹੋਣ ਦਿੱਤੇ ਜਾਣਗੇ।
ਲੱਗਦਾ ਵੀ ਆਪਾਂ ਨੂੰ ਉਸ ਤਰ੍ਹਾਂ ਜ਼ਮੀਨ ਵੇਚਣੀ ਚਾਹੀਦੀ ਆ? ਕਿਉਂ ਲੱਖਾ ਸਿਧਾਣਾ ਆਏ ਦਿਨ ਲੋਕਾਂ ਨੂੰ ਸੁਚੇਤ ਕਰਦਾ, ਖਾਸ ਕਰਕੇ ਕਿਸਾਨ ਵੀਰਾਂ ਨੂੰ, ਵੀ ਭਾਈ ਜ਼ਮੀਨ ਨਹੀਂ ਲੱਭਣੀ, ਜ਼ਮੀਨਾਂ ਨਾ ਵੇਚੋ, ਨਹੀਂ ਤੇ ਤੁਹਾਡੀ ਜ਼ਮੀਨਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ ਹੈ।
ਵੇਖੋ ਜੀ, ਕਿਸਾਨ ਜ਼ਮੀਨ ਕੋਈ ਚਾਅ ਨੂੰ ਨਹੀਂ ਵੇਚਦਾ। ਕਿਸਾਨ ਉਦੋਂ ਜ਼ਮੀਨ ਵੇਚਦਾ ਵਾ ਜਦੋਂ ਉਹਨੂੰ ਬਿਲਕੁਲ ਤੰਗੀ ਦਾ ਜਿਹੜਾ ਉਹਨੂੰ ਸਾਹਮਣਾ ਕਰਨਾ ਪੈਂਦਾ। ਕਿਸਾਨ ਜ਼ਮੀਨ ਉਦੋਂ ਵੇਚਦਾ ਜਦੋਂ ਸਰਕਾਰ ਵੱਲੋਂ ਸਾਡੇ ਫਸਲਾਂ ਦੇ ਭਾਅ ਨਹੀਂ ਦਿੱਤੇ ਜਾਂਦੇ। ਐਮਐਸਪੀ ਗਰੰਟੀ ਕਾਨੂੰਨ ਦੇ ਵਾਸਤੇ ਦਿੱਲੀ ਮੋਰਚਾ ਲੱਗਾ ਰਿਹਾ, ਸ਼ੰਭੂ ਖਨੌਰੀ ਮੋਰਚਾ ਲੱਗਾ ਰਿਹਾ, ਲੇਕਿਨ ਇਹਨਾਂ ਨੇ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਉਹ ਨਹੀਂ ਬਣਾਇਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਫਸਲਾਂ ਦੇ ਭਾਅ ਨਹੀਂ ਦਿੱਤੇ ਗਏ। ਇਸ ਕਰਕੇ ਜਿਹੜਾ ਸਾਨੂੰ ਫਸਲਾਂ ਦੇ ਭਾਅ ਨਾ ਦੇਣ ਦੇ ਕਾਰਨ ਸਾਡੀਆਂ ਫਸਲਾਂ ਘਾਟੇ 'ਚ ਜਾ ਰਹੀਆਂ। ਇਹ ਮੰਡੀ ਬੋਰਡ ਨੂੰ ਖਤਮ ਕਰ ਰਹੇ ਆ ਔਰ ਸੈਲੋ ਗੋਦਾਮ ਨੂੰ ਜਿਹੜਾ ਵਾ ਉਹ ਅੱਗੇ ਲਿਆ ਰਹੇ ਆ। ਇਸ ਕਰਕੇ ਕਿਸਾਨ ਦਿਨੋਂ ਦਿਨ ਥੱਲੇ ਜਾ ਰਿਹਾ, ਉਹਦੀ ਮਜਬੂਰੀ ਬਣ ਜਾਂਦੀ ਹੈ ਕਰਜ਼ੇ ਦੇ ਕਾਰਨ ਜ਼ਮੀਨ ਵੇਚਣ ਦੀ ਔਰ ਬੱਚਿਆਂ ਨੂੰ ਬਾਹਰ ਭੇਜਣ ਦੀ।
ਪਰ ਅਸੀਂ ਦੇਖਿਆ ਜਦੋਂ ਨਹੀਂ ਸੀ ਸਰਕਾਰ ਬਣੀ, ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਕਿਸੇ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊਗਾ ਸਾਡੀ ਸਰਕਾਰ ਵਿੱਚ। ਜੇਕਰ ਸਾਡੀ ਸਰਕਾਰ ਆ ਜਾਂਦੀ ਪੰਜਾਬ ਵਿੱਚ, ਹਰ ਕਿਸੇ ਦੀ ਹੱਕੀ ਮੰਗਾਂ ਮੰਨੀ ਜਾਣਗੀਆਂ। ਲੋਕਾਂ ਦੀ ਹੁਣ ਲਾਠੀ ਚਾਰਜ ਹੋ ਰਹੀ ਆ, ਲੋਕਾਂ ਦੀ ਧੱਕਾ ਮੁੱਕੀ ਹੋ ਰਹੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਸਰਕਾਰਾਂ ਜਦੋਂ ਪੰਜਾਬ 'ਚ ਆਪਣੀਆਂ ਕੁਰਸੀ ਹਾਸਲ ਕਰਨੀ ਹੋਵੇ, ਉਸ ਕੁਰਸੀ ਨੂੰ ਹਾਸਲ ਕਰਨ ਵਾਸਤੇ ਝੂਠ ਬੋਲਦੀਆਂ ਵਾ। ਜਿਵੇਂ ਪਿੱਛੇ ਜਿਹੇ ਅਮਿਤ ਸ਼ਾਹ ਨੂੰ ਕਿਸੇ ਪੱਤਰਕਾਰ ਨੇ ਮਤਲਬ ਸਵਾਲ ਕੀਤਾ ਸੀ ਕਿ ਤੁਸੀਂ 15-15 ਲੱਖ ਦੇ ਖਾਤੇ ਦੀ ਗੱਲ ਕੀਤੀ ਕਿ 15-15 ਲੱਖ ਤੁਹਾਡੇ ਖਾਤੇ ਜਾਊਗਾ, ਲੇਕਿਨ ਉਹ ਕਿੱਥੇ ਗਿਆ? ਅਮਿਤ ਸ਼ਾਹ ਦਾ ਇਹ ਕਹਿਣਾ ਸੀਗਾ ਕਿ ਇਹ ਇੱਕ ਜੁਮਲਾ ਵਾ, ਇਹ ਬੋਰਡ ਜੁਮਲਾ ਵਾ।
ਸਾਨੂੰ ਝੂਠ ਬੋਲਣਾ ਪੈਂਦਾ ਵੋਟਾਂ ਕਰਕੇ। ਇਹ ਸਾਰਾ ਝੂਠ ਬੋਲਿਆ ਗਿਆ। ਹਜ਼ਾਰ ਹਜ਼ਾਰ ਖਾਤੇ ਦੀ ਗੱਲ ਕੀਤੀ ਕਿ ਬੀਬੀਆਂ ਦੇ ਖਾਤੇ 'ਚੋਂ ਝੂਠ ਬੋਲਿਆ ਗਿਆ। ਔਰ ਜਿਹੜੀ ਗੱਲ ਇਹਨਾਂ ਨੇ ਕੀਤੀ ਕਿ ਕਿਸਾਨਾਂ ਦੇ ਧਰਨੇ ਨਹੀਂ ਲੱਗਣਗੇ, ਉਹ ਕਹਿਣ ਦਾ ਕੁਝ ਮਤਲਬ ਹੋਰ ਸੀਗਾ, ਪਰ ਜੋ ਕਰ ਰਿਹਾ ਵਾ ਉਹਦਾ ਕਹਿਣ ਦਾ ਅਸਲ ਮਤਲਬ ਇਹ ਸੀਗਾ ਕਿ ਮੈਂ ਧਰਨੇ ਲਾਉਣ ਨਹੀਂ ਦੇਣੇ, ਆਪਣੀਆਂ ਮਰਜ਼ੀਆਂ ਦੇ ਨਾਲ ਕਾਨੂੰਨ ਲਿਆਵਾਂਗੇ ਔਰ ਆਪਣੀ ਮਰਜ਼ੀ ਦੇ ਨਾਲ ਲਾਗੂ ਕਰਾਂਗੇ, ਇਹਨਾਂ ਨੂੰ ਧਰਨੇ ਲਾਉਣ ਨਹੀਂ ਦੇਣੇ। ਉਹ ਕਰ ਰਿਹਾ ਵਾ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ ਵਾ, ਕਹਿੰਦੇ ਵੀ ਹਰਾ ਪੈਨ ਮੇਰਾ ਚੱਲਿਆ ਕਰੂਗਾ ਉਸੇ ਵਾਸਤੇ, ਲੋਕਾਂ ਦੀ ਭਲਾਈ ਵਾਸਤੇ। ਅੱਜ ਹਰਾ ਪੈਨ ਕਿੱਥੇ ਗਿਆ ਵਾ? ਅੱਜ ਰੰਗਲਾ ਪੰਜਾਬ ਕਿੱਥੇ ਦਿਸਦੀ? ਵਾਕਈ ਰੰਗਲਾ ਪੰਜਾਬ ਬਣ ਰਿਹਾ ਅੱਜ?
ਰੰਗਲਾ ਪੰਜਾਬ ਤਾਂ ਬੜੀ ਦੂਰ ਦੀ ਗੱਲ ਰਹਿ ਗਈ। ਜਿਹੜਾ ਉਹਦਾ ਹਰਿਆ ਪੈਨ ਆ, ਉਹ ਦਿੱਲੀ ਦੇ ਦਬਾਅ ਥੱਲੇ ਨੱਪਿਆ ਗਿਆ ਵਾ। ਮੁੱਖ ਮੰਤਰੀ ਜਿਹੜਾ ਵਾ ਉਹ ਇਸ ਵੇਲੇ ਇੱਕ ਨਾਂ ਦਾ ਮੁੱਖ ਮੰਤਰੀ ਰਹਿ ਗਿਆ ਵਾ। ਪੰਜਾਬ ਤੇ ਰਾਜ ਕੇਜਰੀਵਾਲ ਦਿੱਲੀ ਵਾਲੇ ਕਰ ਰਹੇ ਆ ਔਰ ਉਹਨਾਂ ਦੀਆਂ ਸਲਾਹਾਂ ਦੇ ਉੱਤੇ ਜਿਹੜਾ ਵਾ ਇਹ ਜਿਹੜੇ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਗਏ ਆ, ਇਹ ਉਹਨਾਂ ਦੀ ਪਾਲਿਸੀ ਸੀ ਕਿ ਇਦਾਂ ਕੀਤਾ ਜਾਵੇ, ਕਿਉਂਕਿ ਮਨੀਸ਼ ਸਿਸੋਦੀਆ, ਇਹਦਾ ਤੁਸੀਂ ਵੇਖ ਚੁੱਕੇ ਜੇ ਕਿ ਦਿੱਲੀ ਦੇ ਸਕੂਲਾਂ ਦੇ ਵਿੱਚ ਨਾ 25-25 ਹਜ਼ਾਰ ਵਾਲੇ ਜਿਹੜੇ ਕਮਰੇ ਬਣੇ ਤੇ 25-25 ਲੱਖ ਸ਼ੋਅ ਕੀਤਾ, ਕਿੱਦਾਂ ਇਹਨਾਂ ਨੇ ਕਰੋੜਾਂ ਦਾ ਠੱਗੀ ਮਾਰੀ ਆ। ਇਹੀ ਇਹਨਾਂ ਨੇ ਸਕੀਮ ਇੱਥੇ ਲੈ ਕੇ ਆਂਦੀ। ਤਾਂ ਹੀ ਕੇਜਰੀਵਾਲ ਕਹਿੰਦਾ ਸੀ ਨਾ ਕਿ ਸਾਡਾ ਬੰਦਾ ਸੁਲਝਿਆ ਹੋਇਆ ਵਾ, ਇਹਨਾਂ ਨੂੰ ਪਤਾ ਵਾ ਕੰਮ ਕਰਨ ਦਾ। ਮਤਲਬ ਉਹਦਾ ਕਹਿਣ ਦਾ ਸੀ ਕਿ ਇਹਨਾਂ ਨੂੰ ਠੱਗੀਆਂ ਮਾਰਨ ਦਾ ਪਤਾ ਵਾ, ਇਹਨਾਂ ਪੈਸਾ ਕਿੱਦਾਂ ਕਰੋੜਾਂ ਇਕੱਠਾ ਕਰਨਾ ਇਹਨਾਂ ਨੂੰ ਪਤਾ ਵਾ। ਇਸ ਕਰਕੇ ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਖੇਡ ਰਚਾਈ ਔਰ ਉਹਦੇ ਆਧਾਰ ਤੇ ਜਿਹੜਾ ਚੱਲ ਰਹੇ ਆ। ਇਹ ਭਗਵੰਤ ਮਾਨ ਨੂੰ ਕੋਈ ਨਹੀਂ ਪੁੱਛ ਰਿਹਾ।
ਤੁਸੀਂ ਦਿੱਲੀ ਦੀ ਗੱਲ ਕਰ ਰਹੇ ਹੋ, ਦਿੱਲੀ ਤੇ ਹੁਣ ਇਹਨਾਂ ਕੋਲ ਖੁੱਸ ਗਈ ਆ। ਹੁਣ ਦਿੱਲੀ ਦੇ ਉੱਥੇ ਨਹੀਂ ਮੁੱਖ ਮੰਤਰੀ ਦੇ ਕੇਜਰੀਵਾਲ ਸਾਹਿਬ, ਹੁਣ ਤੇ ਉੱਥੇ ਬੀਜੇਪੀ ਨੇ ਕਬਜ਼ਾ ਕਰ ਲਿਆ। ਹੁਣ ਕਿਹੜੀ ਤਰਜ਼ ਤੇ ਆ ਕੇ ਕੰਮ ਕਰਨਗੇ?
ਵੇਖੋ, ਦਿੱਲੀ ਤਾਂ ਖੁੱਸ ਗਈ, ਪਰ ਕੇਜਰੀਵਾਲ ਕੋਲ ਦਿੱਲੀ ਕੁਝ ਨਹੀਂ ਰਿਹਾ। ਇਸੇ ਕਰਕੇ ਤਾਂ ਉਹ ਆਪਣੇ ਬੰਦੇ ਲਿਆ ਕੇ ਪੰਜਾਬ ਸੈੱਟ ਕਰ ਰਿਹਾ। ਪੰਜਾਬ ਨੂੰ ਲੁੱਟਣ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ, ਪੰਜਾਬ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਔਰ ਜਿਹੜੀਆਂ ਲੈਂਡ ਪੂਲਿੰਗ ਲਿਆਂਦੀ ਆ, ਇਹ ਕੇਜਰੀਵਾਲ ਦੀ ਸਿਆਸਤ ਆ। ਇਹ ਕੇਜਰੀਵਾਲ ਨੇ ਜਿਹੜਾ ਲੈਂਡ ਪੂਲਿੰਗ ਲਿਆ ਕੇ ਅਰਬਨ ਸਟੇਟਾਂ ਬਣਾਉਣੀਆਂ, ਇਹਦੇ ਵਿੱਚ ਬਾਹਰ ਦੇ ਲੋਕ ਲਿਆ ਕੇ ਵਸਾਉਣੇ ਆ। ਪੰਜਾਬ ਨੂੰ ਪੂਰੇ ਤਰ੍ਹਾਂ ਦੇ ਖਤਮ ਕਰਨ ਦੇ ਉੱਤੇ ਆਧਾਰ ਤੇ ਇਹ ਲੈਂਡ ਪੂਲਿੰਗ ਚੱਲ ਰਹੀ ਆ ਔਰ ਇਹ ਅਰਬਨ ਸਟੇਟਾਂ ਬਣਾਈਆਂ ਜਾ ਰਹੀਆਂ। ਇਹ ਕਦੇ ਵੀ ਨਹੀਂ ਹੋਣ ਦਿਆਂਗੇ, ਪਿੰਡਾਂ 'ਚ ਇਹਦਾ ਸਖਤ ਵਿਰੋਧ ਕੀਤਾ ਜਾਊਗਾ।
ਮੈਨੂੰ ਇਸ ਵੀ ਅਸੀਂ ਦੇਖਿਆ ਪੁਤਲੇ ਤੁਸੀਂ ਬੜੇ ਫੂਕਦੇ ਆਏ ਹੋ, ਮੁੱਖ ਮੰਤਰੀ ਸਾਹਿਬ ਦੇ ਬੜੇ ਅੱਜ ਤੱਕ ਫੂਕਦੇ ਆਏ ਹੋ, ਪਰ ਅਸੀਂ ਦੇਖਿਆ ਪੁਤਲਾ ਤੁਸੀਂ ਫੂਕਿਆ, ਪੁਤਲੇ ਦੇ ਨਾਲ ਨਾਲ ਤੁਸੀਂ ਗਲਾਸੀ ਰੱਖੀ ਸੀ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਉਹ ਗਲਾਸੀ ਵਿੱਚ ਕੀ ਸੀ? ਗਲਾਸੀ ਰੱਖਣ ਦਾ ਕਾਰਨ ਕੀ ਸੀ ਜੀ?
ਗਲਾਸੀ ਦੇ ਵਿੱਚ ਹੈ ਤਾਂ ਪੈਟਰੋਲ ਸੀ, ਲੇਕਿਨ ਉਹ ਕਿ ਦਿਖਾਇਆ ਗਿਆ ਵਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ ਇਹ ਪੈਗ ਲਾ ਕੇ, ਸ਼ਰਾਬ ਪੀ ਕੇ ਜਿਹੜਾ ਵਾ ਹਰ ਬਿਆਨ ਦਿੰਦਾ, ਇਹਨੂੰ ਕੋਈ ਹੋਸ਼ ਹਵਾਸ਼ ਨਹੀਂ ਦਿੰਦਾ ਕਿ ਮੈਂ ਕੀ ਬੋਲਣਾ। ਇਸ ਕਰਕੇ ਗਲਾਸੀ ਦਿਖਾਈ ਗਈ ਆ ਵਿੱਚ ਕਿ ਇਹ ਪੈਗ ਜਿਹੜਾ ਵਾ ਇਹਦਾ ਇਹ ਮਤਲਬ ਮਨਸਾ ਵਾ ਇਹਦੀ ਪੈਗ ਲਾਉਣਾ ਔਰ ਪੈਗ ਲਾ ਕੇ ਜਿਹੜਾ ਇਹ ਕੰਮ ਕਰਦਾ ਵਾ, ਇਹ ਤਾਂ ਹੀ ਦਿਖਾਇਆ ਗਿਆ ਵਾ ਇਹਦੇ ਵਿੱਚ।
ਮੈਨੂੰ ਇਸ ਵੀ ਲੱਗਾ ਤੁਹਾਡੀ ਕੀ ਰਣਨੀਤੀ, ਕਿਸਾਨਾਂ ਦੀ ਅਗਲੀ ਕੀ ਰਣਨੀਤੀ ਹੋਊਗੀ ਤੁਹਾਡੀ ਹੁਣ?
ਸਾਡੀ ਰਣਨੀਤੀ ਇਹੀ ਆ ਕਿ ਪਿੰਡਾਂ ਦੇ ਵਿੱਚ ਪੂਰੀਆਂ ਲਾਮਬੰਦੀਆਂ ਕਰਕੇ, ਲੋਕਾਂ ਨੂੰ ਸੁਚੇਤ ਕਰਕੇ ਅਸੀਂ ਇਹਨਾਂ ਨੂੰ ਅਰਬਨ ਸਟੇਟਾਂ ਨੂੰ ਨਹੀਂ ਬਣਨ ਦਿਆਂਗੇ ਔਰ ਇਹਨਾਂ ਦੀ ਜਿਹੜੀ ਪਾਲਿਸੀ ਆ ਰਹੀ ਆ ਲੈਂਡ ਪੂਲਿੰਗ, ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਦੂਜਾ ਜਿਹੜਾ ਇਹ ਬਿਜਲੀ ਬੋਰਡ ਦਾ ਨਿੱਜੀਕਰਨ ਕਰਨ ਜਾ ਰਹੇ ਆ, ਅਡਾਨੀਆਂ ਨੂੰ ਦੇਣ ਜਾ ਰਹੇ ਆ, ਉਹਦਾ ਪਿੰਡਾਂ 'ਚ ਸਖਤ ਵਿਰੋਧ ਕਰਾਂਗੇ। ਉਹਦਾ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਉਹ ਨਹੀਂ ਹੋਣ ਦਿਆਂਗੇ। ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਰੋਕੇ ਜਾਣਗੇ।
ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ੇ ਦੇ ਸੁਦਾਗਰਾਂ ਨੂੰ ਕਹਿੰਦੇ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਵਾ। ਬੜੇ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ, ਕਈਆਂ ਨੇ ਕਿਹਾ ਵੀ ਚੰਗਾ ਕੰਮ ਕੀਤਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਵਾਕਈ ਜੋ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ, ਸਹੀ ਕੀਤਾ ਹੈ ਉਹ?
ਵੇਖੋ, ਨਸ਼ਾ ਬੰਦ ਕਰਨਾ ਵਧੀਆ ਗੱਲ ਆ, ਜੇ ਹੋਊਗਾ ਤੇ ਅਸੀਂ ਉਹਦੀ ਜਿਹੜੀ ਆ ਉਹ ਸਲਾਹਤ ਕਰਾਂਗੇ ਕਿ ਠੀਕ ਹੈ, ਉਹਦੀ ਸ਼ਲਾਘਾ ਕਰਾਂਗੇ। ਪਰ ਨਸ਼ਾ ਬੰਦ ਹੋ ਕਿੱਥੇ ਰਿਹਾ ਵਾ? ਪਿੰਡਾਂ ਦੇ ਵਿੱਚ ਆਮ ਨਸ਼ਾ ਜਿਹੜਾ ਚੱਲ ਰਿਹਾ, ਇਹਦੀ ਕੋਈ ਰੋਕਥਾਮ ਨਹੀਂ ਹੈਗੀ। ਜੋ ਵੀ ਸਰਕਾਰ ਕਰ ਰਹੀ ਆ, ਉਹ ਇੱਕ ਡਰਾਮੇਬਾਜ਼ ਆ, ਕੁਝ ਨਹੀਂ ਹੋ ਰਿਹਾ। ਉਹ ਜਿਹਦੀ ਪਿੱਛੇ ਮੈਡਮ ਆਈ ਸੀ, ਜਿਹਨੂੰ ਇਹਨਾਂ ਨੇ ਮਤਲਬ ਪੁਲਿਸ ਵਾਲੀ ਜਿਹੜੀ ਆ ਥਾਰ ਵਾਲੀ ਕੁੜੀ, ਉਹਦੇ ਤੇ ਕੀ ਕਾਰਵਾਈ ਕੀਤੀ ਆ? ਕਿਸੇ ਗਰੀਬ ਦੀ ਕੋਠੀ ਤਾਂ ਢਾਹ ਤੀ, ਉਹਦੀ ਕੋਠੀ ਢਾਈ ਆ, ਕਿਉਂਕਿ ਉਹਨੂੰ ਪਤਾ ਸੀਗਾ ਕਿ ਇਹਦੇ ਪਿੱਛੇ ਬੜਾ ਕੁਝ ਆ, ਉਹਨੇ ਸਾਰੇ ਨੰਗੇ ਕਰ ਦੇਣੇ ਆ। ਇਸ ਕਰਕੇ ਉਹਨਾਂ ਨੇ ਉਹਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ। ਜੇ ਨਸ਼ੇ ਵਾਲੇ ਨੂੰ ਫੜਨਾ ਹੋਵੇ ਤਾਂ ਉਹ ਤੇ ਵੱਡਾ ਐਕਸ਼ਨ ਲੈਂਦੇ, ਕੋਈ ਨਾ ਕੋਈ ਦਿਖਾਉਂਦੇ, ਲੇਕਿਨ ਨਸ਼ਾ ਤੇ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਹੋ ਰਹੀ, ਉਹ ਸਾਰਾ ਸਭ ਸਾਹਮਣੇ ਆ।
ਪਰ ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਪਿੰਡ ਮਹਿਮਾ ਦੀ, ਹਲਕਾ ਅਟਾਰੀ ਦਾ ਪਿੰਡ ਹੈ ਪਿੰਡ ਮਹਿਮਾ ਦੀ, ਉੱਥੋਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਔਰਤ ਜਿਹੜੀ ਆ ਐਕਟਿਵਾ ਤੇ ਆਉਂਦੀ ਆ ਅਤੇ ਉਸ ਪਿੰਡ ਇਲਾਕੇ ਵਿੱਚ ਨਸ਼ਾ ਜਿਹੜਾ ਵਰਤੋਂ ਕਰਦੀ ਹੈ, ਪਰ ਪਿੰਡ ਦੇ ਵਾਸੀ ਉਹਨੂੰ ਫੜ ਲੈਂਦੇ ਨੇ। ਉਹ ਵੀਡੀਓ ਬੜੀ ਤੇਜ਼ੀ ਨਾਲ, ਸ਼ਾਇਦ ਤੁਸੀਂ ਵੀਡੀਓ ਦੇਖੀ ਹੋਗੀ ਉਹ।
ਨਹੀਂ, ਮੈਂ ਉਹ ਵੀਡੀਓ ਨਹੀਂ ਦੇਖੀ, ਲੇਕਿਨ ਹੋ ਇਦਾਂ ਹੀ ਰਿਹਾ। ਪਿੰਡਾਂ ਦੇ ਵਿੱਚ ਬੀਬੀਆਂ ਨੂੰ ਭੇਜਿਆ ਜਾ ਰਿਹਾ ਕਿਸੇ ਸਕੀਮਾਂ ਦੇ ਨਾਲ, ਪਿੰਡਾਂ ਦੇ ਵਿੱਚ ਨਸ਼ਾ ਵਰਤਾਇਆ ਜਾ ਰਿਹਾ ਕਿ ਜਿਹੜੇ ਆ ਪੰਜਾਬੀ ਜਿਹੜੇ ਲੜ ਰਹੇ ਆ, ਇਹ ਕਿੰਨਾ ਕੁ ਚਿਰ ਲੜ ਲੈਣਗੇ? ਆਉਣ ਵਾਲੀ ਪੀੜ੍ਹੀ ਜਿਹੜੀ ਇਹਨੂੰ ਨਸ਼ਿਆਂ ਦੇ ਵਿੱਚ ਗੁੱਤ ਕਰਕੇ ਇਹਨੂੰ ਖਤਮ ਕਰ ਦਿੱਤਾ ਜਾਵੇ। ਕੁਛ ਜਿਹੜੀ ਪੀੜ੍ਹੀ ਆ, ਨਵੀਂ ਪੀੜ੍ਹੀ, ਉਹ ਬਾਹਰ ਚਲੇ ਗਈ ਆ, ਵਿਦੇਸ਼ਾਂ 'ਚ ਭੇਜਤੀ ਆ, ਔਰ ਕੁਛ ਜਿਹੜੀ ਇਹਨਾਂ ਨੂੰ ਨਸ਼ਿਆਂ ਦੇ ਨਾਲ ਜਿਹੜਾ ਵਾ ਉਹਨਾਂ ਦੀ ਸੁੱਧ ਬੁੱਧ ਨਾ ਰਵੇ। ਸਾਡੀਆਂ ਜਿਹੜੀਆਂ ਸਕੀਮਾਂ ਆ ਰਹੀਆਂ, ਜਿਹੜੇ ਕਾਨੂੰਨ ਬਣਾ ਰਹੇ ਆ, ਉਹਦੇ ਵਿੱਚ ਇਹ ਲੱਤ ਅੜਾ ਨਾ ਕਰਨ। ਇਹ ਖਾਸ ਇਹਨਾਂ ਦਾ ਕਾਰਨ ਨਸ਼ਾ ਇਹ ਆ।
ਤੇ ਗੱਲ ਕਰੀਏ, ਅਸੀਂ ਦੇਖਿਆ ਮਾਝੇ ਦੇ ਜਿਹੜੇ ਕਿ ਕੈਬਨਿਟ ਮੰਤਰੀ ਹੈ ਧਾਰੀਵਾਲ ਸਾਹਿਬ ਨੂੰ ਲਾਹ ਦਿੱਤਾ ਜਾਂਦਾ ਵਾ। ਤੁਸੀਂ ਕਿਸ ਤਰ੍ਹਾਂ ਦੇ ਚੀਜ਼ ਨੂੰ ਦੇਖਦੇ ਹੋ? ਪਹਿਲਾਂ ਉਹ ਜਿਹੜੇ ਕਿ ਉੱਥੋਂ ਜਿਹੜੇ ਹਲਕਾ ਨਾਰਥ ਦੇ ਐਮਐਲਏ ਨੇ ਵਿਜੇ ਕੁਮਾਰ ਪ੍ਰਤਾਪ ਜੀ, ਉਹਨਾਂ ਨੂੰ ਜਿਹੜਾ ਛੱਡਿਆ ਜਾਂਦਾ ਵਾ। ਉਸ ਤੋਂ ਬਾਅਦ ਹੁਣ ਇਹ ਮਾਝੇ ਦੇ ਜਿਹੜੇ ਕਿ ਇੱਕ ਕੁਲਦੀਪ ਸਿੰਘ ਆ ਜਿਹੜੇ ਧਾਰੀਵਾਲ, ਉਹਨਾਂ ਨੂੰ ਕੈਬਨਿਟ ਮੰਤਰੀ ਲਾਹ ਦਿੰਦਾ। ਤੁਸੀਂ ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਵੇਖੋ, ਮੈਂ ਪਹਿਲੋਂ ਗੱਲ ਕਰ ਚੁੱਕਾ ਵਾਂ ਕਿ ਪੰਜਾਬ ਦੇ ਮੰਤਰੀ ਲਾਹ ਕੇ ਦਿੱਲੀ ਵਾਲੇ ਫਿੱਟ ਕੀਤੇ ਜਾ ਰਹੇ ਆ। ਔਰ ਜਿਹੜੀ ਤੁਸੀਂ ਧਾਰੀਵਾਲ ਦੀ ਗੱਲ ਕੀਤੀ ਆ, ਧਾਰੀਵਾਲ ਪਹਿਲੋਂ ਜਿਹੜੇ ਤੇ ਇਹਨੂੰ ਜਿਹੜਾ ਮੰਤਰੀ ਜਿਹੜੇ ਉਹ ਬਣਿਆ ਰਿਹਾ, ਉਹ ਤਾਂ ਮੰਤਰਾਲਾ ਹੀ ਨਹੀਂ ਹੋਇਆ। 3 ਸਾਲ ਉਹ ਮੰਤਰੀ ਪੁਣਾ ਕਰ ਗਿਆ, ਮੰਤਰੀ ਰਿਹਾ ਮਹਿਕਮੇ, ਲੇਕਿਨ ਉਹ ਮੰਤਰੀ ਦਾ ਜਿਹੜਾ ਜੇਸੀ ਦਾ ਮੰਤਰੀ ਸੀ, ਉਹ ਤਾਂ ਮੰਤਰਾਲਾ ਹੀ ਨਹੀਂ NRI ਦਾ।
ਮਹਿਕਮੇ ਨੇ NRI ਦਾ।
ਇਸ ਕਰਕੇ ਉਹ ਸਾਰਾ ਕੁਝ ਡਰਾਮਾ ਚੱਲ ਰਿਹਾ ਵਾ। ਬਾਕੀ ਇਹ ਦਿੱਲੀ ਵਾਲਿਆਂ ਨੂੰ ਫਿੱਟ ਕਰ ਰਹੇ ਸਾਰਾ ਇਹ, ਤਾਂ ਹੀ ਤੇ ਇਹਦੀ ਪਾਰਟੀ ਦੇ ਵਿੱਚ ਵਿਰੋਧ ਹੋ ਰਿਹਾ। ਆਮ ਆਦਮੀ ਪਾਰਟੀ ਦੇ ਅੱਧੇ ਵਿਧਾਇਕ ਜਿਹੜੇ ਇਹਦੇ ਖਿਲਾਫ ਉੱਠ ਗਏ ਆ, ਜਿਹੜੀਆਂ ਇਹਦੀਆਂ ਹੀ ਪੋਲਾਂ ਖੋਲ੍ਹ ਰਹੇ ਆ ਕਿ ਆਮ ਆਦਮੀ ਕਰ ਕੀ ਰਹੀ ਆ।
ਤੇ ਮੈਨੂੰ ਇਹ ਦੱਸੋ ਵੀ ਹੁਣ ਅਗਾਂਹ ਕਿਸ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਭਰਾਓ, ਸਾਨੂੰ ਪਿੰਡਾਂ 'ਚ ਲਾਮਬੰਦੀ ਕਰਨੀ ਪੈਣੀ ਆ, ਬੀਬੀਆਂ ਬੱਚਿਆਂ ਸਮੇਤ ਸਾਨੂੰ ਜਥੇਬੰਦ ਹੋਣਾ ਪੈਣਾ, ਫੇਰ ਸਾਡਾ ਪੰਜਾਬ ਬਚਣਾ ਵਾ। ਨਹੀਂ ਤੇ ਸਰਕਾਰ ਵੱਲੋਂ ਜਿਹੜੀਆਂ ਪਾਲਿਸੀਆਂ ਲਿਆਂਦੀਆਂ ਜਾ ਰਹੀਆਂ, ਉਹ ਪੰਜਾਬ ਦੇ ਬਿਲਕੁਲ ਜਿਹੜਾ ਵਾ ਉਹ ਖਤਮ ਕਰਨ ਦੀ ਤਿਆਰੀ ਆ। ਨਸ਼ਾ ਪੰਜਾਬ ਨੂੰ ਖਤਮ ਕਰਨ ਦੀ ਤਿਆਰੀ ਆ। ਲੈਂਡ ਪੂਲਿੰਗ ਦੀ ਜਿਹੜੀ ਸਕੀਮ ਆ, ਉਹ ਅਰਬਨ ਅਸਟੇਟਾਂ ਬਣਾ ਕੇ ਉਹ ਵੀ ਪੰਜਾਬ ਨੂੰ ਖਤਮ ਕਰਨ ਦੀ, ਪਿੰਡ ਉਜਾੜਨ ਦੀ ਜਿਹੜੀ ਸਕੀਮ ਆ। ਇਸ ਕਰਕੇ ਜਿਹੜੇ ਹਾਈਵੇ ਬਣ ਰਹੇ ਆ, ਉਹ ਵੀ ਸਾਡੇ ਪੰਜਾਬ ਨੂੰ ਖਤਮ ਕਰਨ ਦੀਆਂ ਤਿਆਰੀਆਂ। ਹੁਣ ਕਈਆਂ ਥਾਵਾਂ ਤੇ ਡੰਪ ਬਣਾ ਕੇ ਪਿੰਡਾਂ ਦੇ ਪਿੰਡ ਉਜਾੜਨਗੇ, ਉਹਦੇ ਵਿੱਚ ਪੰਜਾਬ ਨੂੰ ਕੋਈ ਫਾਇਦਾ ਨਹੀਂ, ਉਹਦੇ ਵਿੱਚ ਉਹਨਾਂ ਨੂੰ ਫਾਇਦਾ ਵਾ ਜਿਹੜੇ ਮਤਲਬ ਜਿਹੜੇ ਆ ਉੱਤੇ ਚੱਲ ਰਹੇ ਕਾਰਪੋਰੇਟ, ਕਾਰਪੋਰੇਟ ਦੇ ਫਾਇਦੇ ਲਈ ਸਭ ਕੁਝ ਹੋ ਰਿਹਾ। ਇਸ ਕਰਕੇ ਪਿੰਡਾਂ ਨੂੰ ਅਪੀਲ ਕਰਦਾ ਵਾਂ ਕਿ ਭਰਾਓ ਤਗੜੇ ਹੋ ਜਾਓ, ਪਿੰਡ ਪਿੰਡ ਜਥੇਬੰਦੀਆਂ ਬਣਾ ਲਓ, ਵੱਡੀਆਂ ਲਾਮਬੰਦੀਆਂ ਕਰ ਲਓ ਬੱਚਿਆਂ ਸਮੇਤ, ਔਰ ਸਰਕਾਰ ਦਾ ਟਾਕਰਾ ਕਰਾਂਗੇ। ਇਹਨਾਂ ਨੂੰ ਨਾ ਤਾਂ ਨਸ਼ਿਆਂ ਤੋਂ ਵੀ ਰੋਕਾਂਗੇ ਔਰ ਲੈਂਡ ਪੂਲਿੰਗ ਦੇ ਆਧਾਰ ਤੇ ਅਰਬਨ ਸਟੇਟਾਂ ਵਿੱਚ ਜਿਹੜੀਆਂ ਪੰਜਾਬ 'ਚ ਨਹੀਂ ਬਣਨ ਦਿਆਂਗੇ, ਔਰ ਜਿਹੜਾ ਹਾਈਵੇ ਦੇ ਵਿੱਚ ਰੋਡ ਆਈਆਂ ਵਾ, ਉਹ ਬਿਨਾਂ ਪੈਸਿਆਂ ਤੋਂ ਇਹ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ। ਇਹ ਮੇਰਾ ਲੋਕਾਂ ਨੂੰ ਸੁਨੇਹਾ ਕਿ ਤਗੜੇ ਹੋ ਜਾਓ, ਪਿੰਡਾਂ ਦੇ ਵਿੱਚ ਇਹਨਾਂ ਦਾ ਸਖਤ ਵਿਰੋਧ ਕੀਤਾ ਜਾਊਗਾ।
ਇੱਕ ਪ੍ਰਧਾਨ ਸਾਹਿਬ, ਅਸੀਂ ਦੇਖਿਆ ਵੀ ਜਿਹੜੇ ਚਾਰ ਗੁਣਾ ਸਰਕਾਰ ਪੈਸੇ ਦੇ ਰਹੀ ਆ ਜਿਹੜੀ ਜ਼ਮੀਨਾਂ ਦੇ, ਉਹ ਕਿਸਾਨ ਲੈ ਕੇ ਉਹ ਬਾਹਰ ਜਾ ਰਹੇ ਨੇ ਜਾਂ ਪੈਸੇ ਜਮ੍ਹਾਂ ਕਰਾਣੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜੇਕਰ ਤੁਹਾਨੂੰ ਚਾਰ ਗੁਣੇ ਲਾਲਚ ਦੇ ਕੇ ਪੈਸੇ ਤੁਹਾਨੂੰ ਦਿੱਤੇ ਜਾਂਦੇ ਆ, ਤੁਸੀਂ ਜ਼ਮੀਨਾਂ ਵੇਚੋਗੇ ਕਿ ਨਹੀਂ ਵੇਚੋਗੇ? ਲਾਸਟ ਸਵਾਲ।
ਵੇਖੋ ਜੀ, ਚਾਰ ਗੁਣਾ ਵਾਲੀ ਗੱਲ ਕਿੱਥੇ ਆ ਗਈ ਆ? ਚਾਰ ਗੁਣਾ ਤੇ ਪੈਸੇ ਕਿਤੇ ਵੀ ਨਹੀਂ ਦਿੱਤੇ ਇਹਨਾਂ ਨੇ। ਆ ਤੁਹਾਡੇ ਮੁੱਲਾਂ ਬਰਾਮੀ ਆ, ਇੱਥੇ ਮੇਰੇ ਖਿਆਲ 65 ਲੱਖ ਨੂੰ ਦਿੱਤਾ। ਜੇ ਚਾਰ ਗੁਣਾ ਲਾਈਏ ਤਾਂ ਫਿਰ ਸਾਡਾ 30 ਤੋਂ 1.5 ਲੱਖ, 1.5 ਕਰੋੜ ਦੇ ਤਕਰੀਬ ਜਿਹੜਾ ਪੈਸਾ ਬਣਦਾ, ਕਿਉਂਕਿ ਉਹਦਾ ਉਜਾੜਾ ਭੱਤਾ, ਇਹ ਸਾਰਾ ਕੁਝ ਬਣ ਕੇ, ਕਿਉਂਕਿ ਉਹਨੇ ਦੂਸਰੇ ਥਾਂ ਜ਼ਮੀਨ ਕਿੱਥੇ ਲੈਣੀ ਆ, ਉਹ ਸਾਰਾ ਕੁਝ ਸੈੱਟ ਹੋ ਕੇ ਉਹਨੂੰ 1.5 ਕਰੋੜ ਰੁਪਈਆ ਕਿੱਲੇ ਦਾ ਚਾਹੀਦਾ, ਫਿਰ ਉਹ ਨਵੇਂ ਥਾਂ ਤੇ ਜਾ ਕੇ ਆਬਾਦ ਹੋ ਸਕਦਾ। ਲੇਕਿਨ ਉਹਦੇ ਵਿੱਚ ਤਾਂ ਕੁਝ ਵੀ ਨਹੀਂ ਦਿੱਤਾ ਗਿਆ। 65,000 ਦੇ ਹਿਸਾਬ ਨਾਲ, 65 ਲੱਖ ਨਾਲ, ਕਿਤੇ 35 ਲੱਖ ਨਾਲ, ਕਿਤੇ 85 ਲੱਖ ਨਾਲ, ਕਿਤੇ ਜਿਹੜਾ ਸ਼ਾਇਦ ਅਲੱਗ-ਅਲੱਗ ਰੇਟ ਆ। ਲੇਕਿਨ ਜ਼ਮੀਨ ਤਾਂ ਕਿਸਾਨ ਦੀ ਬਰਾਬਰ ਆ ਨਾ, ਫਿਰ ਰੇਟ ਬਰਾਬਰ ਕਿਉਂ ਨਹੀਂਗਾ? ਉਹ ਵੀ ਖੇਤੀ ਜ਼ਮੀਨ ਆ, ਇਹ ਵੀ ਉਪਜਾਊ ਜ਼ਮੀਨ ਆ। ਇਸ ਕਰਕੇ ਵੱਖਰਾ ਵੱਖਰਾ ਰੇਟ ਬਣਾ ਕੇ ਪਿੰਡਾਂ ਦੇ ਵਿੱਚ ਇੱਕ ਲੁੱਟ ਕਰ ਰਹੇ ਆ। ਔਰ ਕੋਈ ਵੀ ਇਹਨਾਂ ਨੇ ਜਿਹੜਾ ਵਾ ਚੌਥਾ, ਜਿਹੜਾ ਚਾਰ ਗੁਣਾ ਜਿਹੜਾ ਰੇਟ ਨਹੀਂ ਦਿੱਤਾ। ਸਾਰਿਆਂ ਨੂੰ ਜਿਹੜਾ ਰੇਟ ਦੇ ਰਿਹਾ ਉਹ ਇੱਕ ਹੀ ਆ, ਮਤਲਬ ਥੱਲੇ ਆ ਰਿਹਾ ਸਾਰਾ, ਉਹ ਮਤਲਬ ਘਾਟੇ ਦਾ ਰੇਟ ਆ, ਬਾਕੀ ਉਹ ਵੀ ਨਹੀਂ ਦੇ ਰਹੇ। ਉਹ ਵੀ ਬਿਨਾਂ ਦਿੱਤੇ ਦੇਣ ਤੋਂ ਜਿਹੜਾ ਜ਼ਮੀਨਾਂ ਤੇ ਐਕਵਾਇਰ ਕੀਤੀਆਂ ਜਾ ਰਹੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਕਿਸਾਨ ਵੀਰਾਂ ਵੱਲੋਂ ਅੱਜ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ ਤੇ ਅਤੇ ਉਹਨਾਂ ਕਿਹਾ ਵੀ ਸਾਨੂੰ ਪੈਸੇ ਜਿਹੜੇ ਬਿਨਾਂ ਦਿੱਤੇ ਗਏ ਸਾਡੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਨੇ, ਸਾਡੇ ਜ਼ਮੀਨਾਂ ਤੇ ਧੱਕਾ ਕੀਤਾ ਜਾ ਰਿਹਾ। ਪਰ ਉਹਨਾਂ ਕਿਹਾ ਵੀ ਧੱਕਾ ਬਰਦਾਸ਼ਤ ਨਹੀਂ ਹੋਊਗਾ। ਕਿਸਾਨ ਵੀਰਾਂ ਨੂੰ ਅਪੀਲ ਕੀਤੀ ਵੀ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰੋ। ਅੱਜ ਪੂਰੇ ਪੰਜਾਬ ਵਿੱਚ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ ਵਾ। ਇਸੇ ਤਸਵੀਰਾਂ ਤੁਹਾਨੂੰ ਸਾਂਝੀ ਕੀਤਾ ਨੇ ਅੰਮ੍ਰਿਤਸਰ ਗੁਰੂ ਕੀ ਵਡਾਲੀ ਦੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।